ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਗੋਭੀ। ਤੁਹਾਨੂੰ ਸਾਰੀ ਰੈਸਪੀ ਜ਼ਰੂਰ ਸ਼ੇਅਰ ਕਰਾਂਗੀ। ਅੱਜ ਆਪਾਂ ਚੁੱਲ੍ਹੇ ਤੇ ਗੋਭੀ ਬਣਾਉਣ ਲੱਗੇ ਹਾਂ ਪੰਜਾਬੀ ਸਟਾਈਲ। ਦੇਰ ਕਿਸ ਗੱਲ ਦੀ, ਆਜੋ ਫਿਰ ਬਣਾਉਂਦੇ ਹਾਂ। ਸਭ ਤੋਂ ਪਹਿਲਾਂ ਗੋਭੀ ਨੂੰ ਇਸ ਤਰ੍ਹਾਂ ਕੱਟ ਕਰਨਾ ਹੈ। ਕਟਿੰਗ ਕਰਨ ਤੋਂ ਬਾਅਦ ਜੋ ਐਕਸਟਰਾ ਪੱਤੇ ਵਗੈਰਾ ਉਹਨਾਂ ਨੂੰ ਉਤਾਰ ਲੈਣਾ ਹੈ ਅੱਛੀ ਤਰ੍ਹਾਂ। ਫਿਰ ਵਿੱਚੋਂ ਕੱਟ ਲਗਾ ਕੇ ਫਿਰ ਉਹ ਤੁਹਾਡੀ ਇੱਛਾ ਹੈ ਕਿ ਪਤਲੇ ਪੀਸ ਕੱਟਣੇ ਆ ਕਿ ਮੋਟੇ, ਆਪਣੇ ਹਿਸਾਬ ਨਾਲ ਤੁਸੀਂ ਕੱਟ ਕਰ ਸਕਦੇ ਹੋ। ਜੋ ਤੁਹਾਨੂੰ ਲੱਗੇ ਫਲਾਵਰ ਸਹੀ ਨਹੀਂ ਹੈ ਗੋਭੀ ਦਾ, ਇਸ ਤਰ੍ਹਾਂ ਉਤਾਰ ਵੀ ਸਕਦੇ ਹੋ। ਉਹ ਤੁਹਾਡੀ ਚੋਇਸ ਹੈ, ਹੱਥਾਂ ਨਾਲ ਕੱਟ ਸਕਦੇ ਹੋ ਜਾਂ ਫਿਰ ਨਾਈਫ ਨਾਲ। ਇਸ ਤਰ੍ਹਾਂ ਬਰੀਕ ਬਰੀਕ ਕੱਟਣੇ ਆ। ਸਾਰਾ ਹੀ ਫਲਾਵਰ ਇਸੇ ਤਰ੍ਹਾਂ ਕੱਟ ਕਰਨਾ ਹੈ ਆਪਾਂ। ਨਾ ਤਾਂ ਪੀਸ ਜ਼ਿਆਦਾ ਮੋਟੇ ਹੋਣੇ ਚਾਹੀਦੇ ਨਾ। ਹਾਂਜੀ, ਦੇਖੋ ਗਾਇਸ, ਆਪਾਂ ਸਾਰੀ ਗੋਭੀ ਜੋ ਕੀ ਹੈ ਕੱਟ ਲਈ ਹੈ, ਬਹੁਤ ਵਧੀਆ ਤਰੀਕੇ ਨਾਲ ਸਾਹਮਣੇ ਆਈ ਹੈ ਜੋ ਕਿ ਕਟਿੰਗ। ਹੁਣ ਆਪਾਂ ਇਸੇ ਤਰ੍ਹਾਂ ਆਲੂ ਛਿੱਲਣੇ ਆ ਪਹਿਲਾਂ, ਕਿਉਂਕਿ ਬਿਨਾਂ ਛਿਲਕੇ ਦੇ ਆਲੂ ਗੋਭੀ 'ਚ ਟੇਸਟੀ ਨਹੀਂ ਲੱਗਦੇ। ਆਪਾਂ ਛਿੱਲ ਉਤਾਰਾਂਗੇ, ਦੇਖੋ ਕਿਸ ਤਰ੍ਹਾਂ ਉਤਾਰਨੀ ਹੈ। ਇਸੇ ਤਰ੍ਹਾਂ ਸਾਰੇ ਛਿਲਕਾ ਉਤਾਰਨਾ ਹੈ, ਕਿਉਂਕਿ ਜੇਕਰ ਆਪਾਂ ਇਸੇ ਤਰ੍ਹਾਂ ਮੋਟਾ ਮੋਟਾ ਛਿਲਕਾ ਉਤਾਰਾਂਗੇ ਤਾਂ ਸਾਰਾ ਆਲੂ ਵੇਸਟ ਹੋ ਜਾਏਗਾ। ਇਸੇ ਲਈ ਪਤਲੀ ਪਤਲੀ ਛਿੱਲ ਉਤਾਰਨੀ ਹੈ ਆਪਾਂ। ਕੁਝ ਲੋਕ ਆਲੂ ਬਿਨਾਂ ਛਿੱਲੇ ਹੀ ਐਡ ਕਰ ਦਿੰਦੇ ਆ, ਪਰ ਸਾਨੂੰ ਉਸੇ ਤਰ੍ਹਾਂ ਟੇਸਟ ਵਧੀਆ ਨਹੀਂ ਲੱਗਦਾ। ਸੋ ਆਪਣੀ ਆਪਣਾ ਉਹ ਤਾਂ ਟੇਸਟ ਹੀ ਹੈ, ਤੁਸੀਂ ਉੱਦਾਂ ਵੀ ਐਡ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਸਹੀ ਲੱਗਦਾ ਉੱਦਾਂ ਕਰ ਸਕਦੇ ਹੋ, ਪਰ ਆਪਾਂ ਇੱਦਾਂ ਐਡ ਕਰਦੇ ਹਾਂ। ਦੇਖੋ, ਇਹਦਾ ਛਿਲਕਾ ਉਤਰ ਗਿਆ। ਨੈਕਸਟ ਵਾਲੇ ਦਾ ਵੀ ਇੱਦਾਂ ਹੀ ਆਪਾਂ ਉਤਾਰਨਾ ਹੈ ਛਿਲਕਾ।
ਹਾਂਜੀ, ਦੇਖੋ ਗਾਇਸ, ਹੁਣ ਆਲੂ ਵੀ ਛਿੱਲ ਕੇ ਰੈਡੀ ਹੋ ਚੁੱਕੇ ਆ। ਹੁਣ ਆਪਾਂ ਇਹਦੇ ਛੋਟੇ ਛੋਟੇ ਪੀਸ ਕਰਾਂਗੇ। ਨਾ ਤਾਂ ਜ਼ਿਆਦਾ ਮੋਟੇ ਹੋਣਗੇ ਪੀਸ, ਨਾ ਹੀ ਪਤਲੇ ਹੋਣਗੇ, ਮੀਡੀਅਮ ਸਾਈਜ਼। ਦੇਖੋ, ਇੱਦਾਂ ਹੀ ਸਾਰੇ ਪੀਸ ਕਰਨੇ ਆ ਆਲੂ ਦੇ। ਜ਼ਿਆਦਾ ਮੋਟੇ ਪੀਸ ਹੋਣ ਨਾਲ ਉਹਨਾਂ ਨੂੰ ਸੇਕਾ ਜ਼ਿਆਦਾ ਲਗਵਾਉਣਾ ਪੈਂਦਾ, ਜੋ ਕਿ ਕਈ ਵਾਰ ਕੱਚੇ ਵੀ ਰਹਿ ਜਾਂਦੇ ਆ, ਕਿਉਂਕਿ ਗੋਭੀ ਜੋ ਕੀ ਹੈ ਉਹ ਪਹਿਲਾਂ ਹੀ ਬਣ ਜਾਂਦੀ ਹੈ, ਆਲੂ ਜੋ ਹੈ ਕੱਚੇ ਰਹਿ ਜਾਂਦੇ ਆ। ਇਸ ਲਈ ਆਪਾਂ ਨੂੰ ਗੋਭੀ ਅਤੇ ਆਲੂ ਦੇ ਪੀਸ ਮੀਡੀਅਮ ਸਾਈਜ਼ 'ਚ ਹੀ ਕਰਨੇ ਚਾਹੀਦੇ ਆ, ਜੋ ਕਿ ਬੈਟਰ ਆ। ਦੇਖੋ, ਇਸੇ ਤਰ੍ਹਾਂ ਲਾਸਟ ਆਲੂ ਵੀ ਆਪਾਂ ਕੱਟ ਕਰਾਂਗੇ। ਸਿੰਪਲ ਤਰੀਕੇ ਨਾਲ ਆਪਾਂ ਬਣਾਉਣ ਲੱਗੇ ਹਾਂ ਅੱਜ ਆਲੂ ਗੋਭੀ ਮਟਰ। ਦੇਖੋ, ਸਭ ਰੈਡੀ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਟਰ, ਉਹ ਵੀ ਇੱਕ ਅਲੱਗ ਬਾਉਲ ਵਿੱਚ ਜਾਂ ਕੌਲੀ 'ਚ ਕੁਛ ਵੀ ਲੈ ਸਕਦੇ ਹੋ, ਉਹਦੇ ਵਿੱਚ ਨਿਕਾਲਨੇ ਆ। ਉਹ ਤਾਂ ਤੁਹਾਡੀ ਆਪਣੀ ਮਰਜ਼ੀ ਹੈ ਕਿ ਤੁਸੀਂ ਵਿੱਚ ਮਟਰ ਐਡ ਕਰਨਾ ਚਾਹੁੰਦੇ ਹੋ ਜਾਂ ਨਹੀਂ, ਬਟ ਇਹ ਗੱਲ ਜ਼ਰੂਰ ਹੈ ਕਿ ਤੁਸੀਂ ਗੋਭੀ 'ਚ ਆਲੂ ਤਾਂ ਐਡ ਕਰਨੇ ਹੀ ਆ। ਉਹ ਇੱਕ ਕਹਾਵਤ ਹੈਗੀ ਹੈ ਨਾ, ਆਲੂ ਗੋਭੀ ਗਲੀਆਂ ਨੀ, ਕਿੱਥੇ ਜਾ ਕੇ ਰਲੀਆਂ ਨੀ। ਇਸੇ ਲਈ ਆਲੂ ਵਿੱਚ ਗੋਭੀ ਐਡ ਕਰਨੀ ਪੈਂਦੀ ਹੈ ਔਰ ਗੋਭੀ 'ਚ ਆਲੂ। ਦੇਖੋ, ਆਪਾਂ ਸਾਰੇ ਮਟਰ ਇਸੇ ਤਰ੍ਹਾਂ ਛਿੱਲਨੇ ਆ। ਹਰ ਚੀਜ਼ ਦਾ ਆਪਣਾ ਆਪਣਾ ਟੇਸਟ ਹੁੰਦਾ ਹੈ, ਇਸੇ ਲਈ ਆਪਾਂ ਐਡ ਕਰਾਂਗੇ ਵਿੱਚ। ਹਾਂਜੀ, ਦੇਖੋ ਗਾਇਸ, ਆਪਾਂ ਸਾਰੇ ਮਟਰ ਛਿੱਲ ਕੇ ਜੋ ਕਿ ਰੈਡੀ ਆ। ਹੁਣ ਆਪਾਂ ਵਿੱਚ ਐਡ ਕਰਾਂਗੇ ਟਮਾਟਰ। ਮੈਂ ਟਮਾਟਰ ਪਹਿਲਾਂ ਹੀ ਧੋ ਲਏ, ਤੁਸੀਂ ਵੀ ਧੋ ਲੈਣੇ ਆ, ਕਿਉਂਕਿ ਟਮਾਟਰ ਕੱਟ ਕਰਨ ਤੋਂ ਬਾਅਦ ਧੋਣ ਨਾਲ ਉਹਦੀ ਜੋ ਕਿ ਖਟਿਆਸ ਹੈ ਉਹ ਖਤਮ ਹੋ ਜਾਂਦੀ ਹੈ। ਵਿੱਚ ਆਪਾਂ ਐਡ ਕਰਾਂਗੇ ਅਦਰਕ ਔਰ ਤਿੰਨ ਮਿਰਚ। ਅਦਰਕ ਜੋ ਕਿ ਬਹੁਤ ਹੀ ਫਾਇਦੇਮੰਦ ਹੈ ਹਾਜ਼ਮੇ ਲਈ, ਜੋ ਕਿ ਪਚਿਆ ਭੋਜਨ ਪਚਾਉਣ ਵਿੱਚ ਵੀ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ ਇਹਦੇ। ਇਸ ਲਈ ਆਪਾਂ ਨੂੰ ਵਾਈ ਬਾਦੀ ਨਹੀਂ ਹੁੰਦੀ। ਇਸ ਲਈ ਸਾਨੂੰ ਗੋਭੀ ਦੀ ਸਬਜ਼ੀ ਵਿੱਚ ਤਾਂ ਅਦਰਕ ਡਾਲਣੀ ਚਾਹੀਦੀ ਹੈ। ਇਹ ਦਾਦੀ ਪੜਦਾਦੀ ਦਾ ਨੁਸਖਾ। ਹੁਣ ਆਪਾਂ ਐਡ ਕਰਾਂਗੇ ਟਮਾਟਰ। ਅਦਰਕ ਦੇ ਬਹੁਤ ਫਾਇਦੇ ਆ ਗਾਇਸ, ਤੁਸੀਂ ਖਾਇਆ ਕਰੋ, ਪੇਟ ਦਰਦ ਨਹੀਂ ਹੁੰਦਾ, ਬਹੁਤ ਫਾਇਦੇ ਆ। ਭੋਜਨ ਪਚਾਉਣ ਵਿੱਚ ਮਦਦ ਕਰਦੀ ਹੈ।
ਹਾਂਜੀ ਗਾਇਸ, ਦੇਖੋ ਹੁਣ ਆਪਾਂ ਕਰ ਰਹੇ ਹਾਂ ਸਭ ਤੋਂ ਵੱਡਾ ਕੰਮ, ਕਿਉਂਕਿ ਆਪਾਂ ਪੰਜਾਬੀ ਸਟਾਈਲ ਗੋਭੀ ਬਣਾ ਰਹੇ ਹਾਂ ਚੁੱਲ੍ਹੇ ਤੇ, ਇਸ ਲਈ ਚੁੱਲ੍ਹਾ ਬਾਲ ਰਹੀ ਹਾਂ। ਹਾਂਜੀ ਗਾਇਸ, ਦੇਖੋ ਚੁੱਲ੍ਹਾ ਬਲ ਕੇ ਰੈਡੀ ਹੈ। ਹੁਣ ਆਪਾਂ ਪਾਉਣ ਲੱਗੇ ਹਾਂ ਤੇਲ। ਦੇਖੋ, ਆਪਾਂ ਡਾਲਨੇ ਆ 1.5 ਕੜਛੀ ਤੇਲ ਦੀ, 1.5। ਬਾਕੀ ਤੁਸੀਂ ਜਿੰਨਾ ਕੁ ਯੂਜ਼ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ ਆਪਣੀ ਮਾਤਰਾ ਅਨੁਸਾਰ। ਹਾਂਜੀ ਗਾਇਸ, ਹੁਣ ਦੇਖੋ ਆਪਾਂ ਸਗਲੀ ਨੂੰ ਚੁੱਲ੍ਹੇ ਦੇ ਉੱਪਰ ਰੱਖਤਾ ਔਰ ਤੇਲ ਨੂੰ ਥੋੜ੍ਹਾ ਗਰਮ ਹੋਣ ਦੇਣਾ ਚਾਹੀਦਾ, ਕਿਉਂਕਿ ਜੇਕਰ ਚੰਗੀ ਤਰ੍ਹਾਂ ਤੇਲ ਗਰਮ ਨਾ ਹੋਇਆ ਤਾਂ ਸਬਜ਼ੀ ਵਿੱਚ ਤੇਲ ਦੀ ਸਮੈਲ ਆਏਗੀ। ਇਸ ਲਈ ਤੇਲ ਨੂੰ ਪੂਰਾ ਕਲਕੋ, ਫਿਰ ਹੀ ਸਬਜ਼ੀ ਡਾਲੋ। ਦੇਖੋ ਗਾਇਸ, ਤੇਲ ਜੋ ਹੈ ਕਿ ਵਧੀਆ ਤਰ੍ਹਾਂ ਗਰਮ ਹੋ ਗਿਆ ਹੈ। ਹੁਣ ਆਪਾਂ ਵਿੱਚ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਐਡ ਕਰਾਂਗੇ ਟਮਾਟਰ ਔਰ ਜੋ ਅਦਰਕ ਸੀ ਔਰ ਮਿਰਚ ਸੀ। ਇਸੇ ਤਰ੍ਹਾਂ ਸਾਰਾ ਟਮਾਟਰ ਜੋ ਕਿ ਸਮਾਨ ਹੈ ਵਿੱਚ ਡਾਲ ਦੇਣਾ। ਦੇਖੋ, ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਸਾਲੇ। ਇਹਦੇ ਵਿੱਚ ਗਾਇਸ, ਆਪਾਂ ਗੋਭੀ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਹੁਣ ਆਪਾਂ ਐਡ ਕਰਾਂਗੇ ਗੋਭੀ। ਗਾਇਸ, ਹੁਣ ਆਪਾਂ ਇਹਨੂੰ ਹਿਲਾਵਾਂਗੇ। ਦੇਖੋ ਕਿੰਨਾ ਸੋਹਣਾ ਫਲੇਵਰ ਆ ਰਿਹਾ ਹੈ। ਪੂਰੀ ਤਰ੍ਹਾਂ ਹਿਲਾ ਦੇਣਾ। ਹੁਣ ਇੱਕ ਮੇਨ ਗੱਲ ਇਹਦੇ 'ਚ ਇਹ ਰਹੀ ਹੈ ਗੋਭੀ ਦੀ ਕਿ ਆਪਾਂ ਇੱਕ ਬੂੰਦ ਵੀ ਪਾਣੀ ਐਡ ਨਹੀਂ ਕੀਤਾ, ਕਿਉਂਕਿ ਆਪਾਂ ਢੱਕ ਕੇ ਬਣਾਵਾਂਗੇ ਔਰ ਭਾਫ ਨਾਲ ਆਪਣੇ ਆਪ ਹੀ ਪਾਣੀ ਛੱਡ ਜਾਏਗਾ। ਦੇਖੋ ਅੱਗ ਕਿੰਨੀ ਸੋਹਣੀ ਬਲ ਰਹੀ ਹੈ ਗਾਇਸ, ਪੇਂਡੂ ਸਟਾਈਲ ਗੋਭੀ। ਹੁਣ ਉੱਪਰ ਆਪਾਂ ਪਲੇਟ ਦੇ ਦੇਵਾਂਗੇ। ਬਹੁਤ ਹੀ ਸਲੋ ਅੱਗ ਬਾਲਾਂਗੇ ਆਪਾਂ, ਬਹੁਤ ਹੀ ਮੱਠੇ ਸੇਕੇ ਤੇ ਆਪਾਂ ਬਣਾਵਾਂਗੇ ਗੋਭੀ। ਵਿੱਚ ਪਾਣੀ ਐਡ ਨਹੀਂ ਕਰਨਾ, ਧਿਆਨ ਰੱਖਿਓ, ਕਿਉਂਕਿ ਪਲੇਟ ਲਗਾਤੀ ਹੈ, ਭਾਫ ਨਾਲ ਹੀ ਆਪਣੇ ਆਪ ਗੋਭੀ ਤਿਆਰ ਹੋ ਜਾਏਗੀ। ਪਾਣੀ ਇੱਕ ਬੂੰਦ ਵੀ ਐਡ ਨਹੀਂ ਕਰਨਾ। ਦੇਖੋ ਜੀ, ਆਪਣੀ ਗੋਭੀ ਬਣ ਕੇ ਰੈਡੀ ਆ।
ਗਰਮ ਆ, ਇੱਕ ਵਾਰ ਤੁਹਾਨੂੰ ਸਰਵ ਕਰਕੇ ਦਿਖਾਉਂਦੀ ਹਾਂ। ਦੇਖੋ ਜੀ, ਆਹ ਲੁੱਕ ਆਇਆ। ਦੇਖੋ ਕਿੰਨੀ ਟੇਸਟੀ ਲੱਗ ਰਹੀ ਹੈ ਗੋਭੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਪੇਂਡੂ ਸਟਾਈਲ।